ਮੁਫਤਲਾਲ ਦਾ ਪਿਓਰ ਪਸ਼ਮੀਨਾ ਹਾਜ਼ਰ ਹੋ ਚੁੱਕਿਆ। ਨਵੇਂ ਰੰਗ, ਨਵੇਂ ਡਿਜ਼ਾਈਨ ਚਾਰਟ ਪਹੁੰਚ ਚੁੱਕੇ ਨੇ। ਸੋਹਣੇ ਸੋਹਣੇ ਕਲਰ, ਘੱਟੋ ਘੱਟ 50 ਕਲਰ ਨਵੇਂ ਟ੍ਰੈਂਡਿੰਗ ਵਾਲੇ ਸਾਰੇ ਪਹੁੰਚ ਗਏ। ਮੁਫਤਲਾਲ ਦਾ ਓਰੀਜਨਲ ਪਿਓਰ ਪਸ਼ਮੀਨਾ ਐਡਵਾਂਸ ਦੇ ਵਿੱਚ ਮਾਲ ਹਾਜ਼ਰ ਹੋ ਗਿਆ। ਪੂਰੇ ਸੋਹਣੇ ਸੋਹਣੇ ਰੰਗ, ਬੜੇ ਹੀ ਟੌਪ ਦੇ। ਦੇਖੋ, ਆਹ ਸਾਰੇ ਰੰਗ ਮਿਲਣਗੇ। ਲਓ ਜੀ, ਪਲੇਨ ਕੱਪੜੇ ਦੇ ਵਿੱਚ ਮਾਲ ਹਾਜ਼ਰ ਹੋ ਗਿਆ ਨਵਾਂ, ਫੈਂਸੀ ਫੈਂਸੀ। ਦੇਖੋ ਜੀ, ਕਲਰ ਵਾਧੂ, 50 ਤੋਂ ਵੀ ਪਲੱਸ ਹੋਣਗੇ। ਬਹੁਤ ਸਾਰੇ ਕਲਰ ਚਾਰਟ ਪਹੁੰਚੇ ਨੇ ਨਵੇਂ। ਦੇਖੋ ਜੀ, ਚੈੱਕ ਕਰੋ, ਕੁਆਲਿਟੀ ਪੂਰੀ ਸਿਰਾ, ਪੂਰਾ ਟੌਪ ਕੁਆਲਿਟੀ ਮਾਲ ਹਾਜ਼ਰ ਹੋ ਗਿਆ ਆਪਣੇ ਕੋਲ। ਆ ਲਓ ਜੀ, ਦੇਖੋ ਜੀ, ਨਵੇਂ ਨਵੇਂ ਚਾਰਟ ਪਹੁੰਚ ਚੁੱਕੇ ਨੇ। ਮਸਟਰਡ ਕਲਰ ਪਹੁੰਚਿਆ। ਰੰਗ ਇੰਨੇ ਜ਼ਿਆਦਾ ਪਹੁੰਚੇ ਨੇ, ਬਹੁਤ ਹੀ ਜ਼ਿਆਦਾ। ਮਾਲ ਪੂਰੇ ਫਾਇਦੇ ਨਾਲ ਦੇਵਾਂਗੇ। ਓਰੀਜਨਲ ਮੁਫਤਲਾਲ ਦਾ ਓਰੀਜਨਲ ਕੱਪੜਾ ਪਹੁੰਚ ਗਿਆ ਜੀ। ਪਿਓਰ ਪਸ਼ਮੀਨੇ ਦੇ ਵਿੱਚ ਮਾਲ ਹਾਜ਼ਰ ਹੋ ਗਿਆ। ਕਲਰ ਬਹੁਤ ਜ਼ਿਆਦਾ ਨੇ। ਦੇਖੋ, ਕੁਆਂਟੀਟੀ 'ਚ ਮਾਲ ਹਾਜ਼ਰ ਹੋ ਚੁੱਕਿਆ। ਜਿੰਨੇ ਮਰਜ਼ੀ ਰੰਗ ਚੱਕ ਲਓ, ਮਾਲ ਵਾਧੂ ਹਾਜ਼ਰ ਹੋ ਗਿਆ ਨਵਾਂ। ਕੁਆਲਿਟੀ ਪੂਰੀ ਸਿਰਾ। ਪਲੇਨ ਕੱਪੜਿਆਂ ਦਾ ਲੱਗ ਗਿਆ ਮੇਲਾ।
ਲਾਤਾ ਮੇਲਾ ਕਹਿੰਦੇ।
ਟੌਪ ਟੌਪ ਦੇ ਰੰਗ ਚਾਰਟ ਸਾਰੇ ਨਵੇਂ ਹਾਜ਼ਰ ਹੋ ਗਏ ਨੇ ਭਾਈ। ਬਰਬਰੀ ਸਿਲਕ ਬੀਕੇ ਟੈਕਸ ਦਾ ਮਾਲ ਹਾਜ਼ਰ ਹੋ ਗਿਆ ਵੀ, ਨਵਾਂ ਮਾਲ ਖੁੱਲਿਆ ਆਪਣੇ ਕੋਲ। ਵਰਕ ਵਾਲੇ ਸੂਟ ਪਹੁੰਚ ਚੁੱਕੇ ਨੇ ਓਰੀਜਨਲ। ਕਿਆ ਬਾਤ ਹੈ ਜੀ, ਕੱਪੜੇ ਚੈੱਕ ਕਰੋ। ਪੂਰੇ ਟੌਪ ਟੌਪ ਦੇ ਰੰਗ ਚਾਰਟ ਪਹੁੰਚ ਗਏ ਨਵੇਂ ਨਵੇਂ। ਬਰਬਰੀ ਸਿਲਕ ਤੇ ਦੁਪੱਟਾ ਵੀ ਬੜਾ ਸੋਹਣਾ ਵਰਕ ਵਾਲਾ, ਪੂਰਾ ਹੈਵੀ ਦੁਪੱਟਾ ਪਹੁੰਚ ਗਿਆ। ਮਾਲ ਦੇਖੋ, ਵਾਧੂ ਕੁਆਂਟੀਟੀ 'ਚ ਪਹੁੰਚ ਚੁੱਕਿਆ ਜੀ। ਦੇਖੋ ਜੀ, ਲੱਗੇ ਮਾਲ ਦੇ ਢੇਰਾਂ ਦੇ ਢੇਰ। ਪਲੇਨ ਕੱਪੜਾ ਇੱਧਰ ਪਿਆ ਵਾਧੂ ਰੰਗ। ਆ ਲਓ, ਤੇ ਇਹ ਵਰਕ ਵਾਲੇ ਪਹੁੰਚ ਚੁੱਕੇ ਨੇ ਨਵੇਂ ਡਿਜ਼ਾਈਨ ਸਾਰੇ ਬਰਬਰੀ ਦੇ ਵਿੱਚ। ਤੇ ਪਸ਼ਮੀਨੇ ਦਾ ਤਾਂ ਲੱਗ ਗਿਆ ਮੇਲਾ, ਵਾਧੂ ਮਾਲ ਹਾਜ਼ਰ ਹੋ ਚੁੱਕਿਆ। ਰੰਗ ਦੇਖ ਸਕਦੇ ਹੋ ਤੁਸੀਂ ਵਾਧੂ। ਆ ਲਓ ਜੀ, ਸਾਰੇ ਰੰਗ ਪੂਰੇ ਟੌਪ ਟੌਪ ਦੇ ਹਾਜ਼ਰ ਹੋ ਗਏ। ਨਵਾਂ ਮਾਲ ਹਾਜ਼ਰ ਹੋ ਚੁੱਕਿਆ ਭਾਈ। Thank you.